ਭਾਗਾਂ ਵਾਲੇ ਨੇ ਉਹ ਪਰਿਵਾਰ ਜਿਨ੍ਹਾਂ ਘਰਾਂ 'ਚ ਕੋਈ ਬਜ਼ੁਰਗ ਬੈਠਾ ਹੈ, ਜਿਨ੍ਹਾਂ ਘਰਾਂ 'ਚ ਮਾਂ ਬੈਠੀ ਹੈ, ਬਾਪੂ ਬੈਠਾ ਹੈ, ਉਹ ਭਾਗਾਂ ਵਾਲੇ ਬੱਚੇ ਨੇ। ਨਹੀਂ ਤੇ ਅਜੋਕਾ ਸਮਾਜ ਆਪਾਂ ਵੇਖ ਹੀ ਰਹੇ ਹਾਂ, ਕੱਲਾ ਕੱਲਾ ਪੁੱਤ ਹੈ, ਮਾਂ ਬਾਪ ਦੇ ਲਾਗੇ ਬਹਿਣ ਨੂੰ ਤਿਆਰ ਨਹੀਂ। ਜੇ ਕੋਈ ਹੈਗਾ ਵੀ ਹੈ ਤੇ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਨ ਨੂੰ ਤਿਆਰ ਹੈ ਨਹੀਂ ਕਿ ਮਾਂ ਬਾਪ ਨੇ ਸਾਡੇ ਲਈ ਕੀਤਾ ਕੀ ਹੈ। ਮਾਵਾਂ ਗਿੱਲਿਆਂ ਥਾਵਾਂ ਤੇ ਪੈ ਪੈ ਕੇ ਬੱਚਿਆਂ ਨੂੰ, ਜਿਹੜੀ ਅੱਜ ਦੀ ਪੀੜ੍ਹੀ ਹੈ ਨਾ, ਜਿਹੜੀ ਅਜੋਕੀ ਪੀੜ੍ਹੀ ਹੈ ਇਸ ਵਕਤ, ਹੁਣ ਬੱਚੇ ਪਾਲਣੇ ਸੌਖੇ ਨੇ ਪੁਰਾਤਨ ਸਮੇਂ ਨਾਲੋਂ। ਪੁਰਾਣੇ ਸਮੇਂ 'ਚ ਤਾਂ ਸਾਧਨ ਨਹੀਂ ਸੀ ਨਾ ਹੈਗੇ, ਮਾਵਾਂ ਬੈਠੀਆਂ ਨੇ, ਇੰਨਾ ਪ੍ਰਬੰਧ ਨਹੀਂ ਸੀ ਹੈਗਾ। ਅੱਛਾ, ਬੱਚੇ ਵੀ ਜ਼ਿਆਦੇ ਸੀ, ਪੰਜ ਪੰਜ ਛੇ ਛੇ, ਤਿੰਨ ਤਿੰਨ ਚਾਰ ਚਾਰ, ਪੰਜ ਪੰਜ ਛੇ ਛੇ ਭਰਾ ਭੈਣ ਸੀ। ਹੁਣ ਤਾਂ ਸੁੱਖ ਨਾਲ ਇੱਕ ਇੱਕ ਬੱਚਾ, ਦੋ ਦੋ, ਉਹ ਵੀ ਪਾਲਣੇ ਔਖੇ ਲੱਗਦੇ। ਸਾਧਨ ਵੀ ਕਿੰਨੇ ਆ, ਸਹੂਲਤਾਂ ਕਿੰਨੀਆਂ ਨੇ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਆ ਗਈਆਂ, ਘਰਾਂ 'ਚ ਕੰਮ ਕਰਨ ਵਾਲਾ ਵੀ ਕੋਈ ਨਾ ਕੋਈ ਹੈਲਪ ਕਰਾ ਦਿੰਦਾ। ਉਦੋਂ ਤੇ ਮਾਵਾਂ ਖੇਤਾਂ 'ਚ ਵੀ ਨਾਲ ਕੋਈ ਬਾਹਰੋਂ ਪੱਠੇ ਲੈ ਕੇ ਆਉਂਦਾ ਸੀ, ਮਾਵਾਂ ਨਾਲ ਪਸ਼ੂਆਂ ਦਾ ਕੰਮ ਵੀ ਕਰਾ ਦਿੰਦੀਆਂ ਸੀ। ਹੁਣ ਤਾਂ ਅਗਲੀ ਪੀੜ੍ਹੀ, ਗੁੱਸਾ ਨਾ ਮਨਾਇਓ, ਪਹਿਲਾਂ ਮਾਫੀ ਮੰਗ ਲਵਾਂ, ਅਗਲੀ ਪੀੜ੍ਹੀ ਜੇ ਘਰ ਦੋ ਪਸ਼ੂ ਰੱਖੇ ਨੇ, ਛੇਤੀ ਕੀਤਿਆਂ ਕੋਈ ਨਾਲ ਹੈਲਪ ਕਰਾਉਣ ਨੂੰ ਤਿਆਰ ਹੈ ਨਹੀਂ। ਜਿਹੜੀਆਂ ਪਹਿਲੀਆਂ ਮਾਵਾਂ ਸੀ ਉਹ ਘਰ ਦਾ ਵੀ ਕਰਾਉਂਦੀਆਂ ਸੀ ਤੇ ਮੱਝ ਨੂੰ ਵੀ ਕਿੱਲੇ ਤੋਂ ਖੋਲ੍ਹ ਕੇ ਬੰਨਣ ਦੀ ਤਾਕਤ ਰੱਖਦੀਆਂ ਸੀ, ਤੇ ਬੱਚੇ ਵੀ ਦੋ ਦੋ ਤਿੰਨ ਤਿੰਨ ਚਾਰ ਸੀ। ਜਿਉਂ-ਜਿਉਂ ਸਹੂਲਤਾਂ ਵਧੀਆਂ ਨੇ, ਅਸੀਂ ਉਹਨਾਂ ਮਾਵਾਂ ਦਾ ਕਿੱਥੋਂ ਦੇਣਾ ਦੇ ਸਕਦੇ ਹਾਂ ਜੀ? ਅਸੀਂ ਉਹਨਾਂ ਮਾਵਾਂ ਦਾ ਕਰਜ਼ਾ ਨਹੀਂ ਲਾਹ ਸਕਦੇ ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਚਾਰ ਚਾਰ ਜਵਾਕਾਂ ਨੂੰ ਪਾਲਿਆ ਵੀ, ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਤੋਂ ਆਪਣੇ ਪਤੀ ਦਾ ਸਾਥ ਦੇ ਕੇ ਅੱਜ ਪੰਜ ਸੱਤ ਅੱਠ ਕਿੱਲੇ ਜ਼ਮੀਨ, ਦਸ ਕਿੱਲੇ ਜ਼ਮੀਨ ਵੀ ਬਣਾਈ। ਤੇ ਅਗਲੀ ਪੀੜ੍ਹੀ ਕਈ ਵਾਰੀ ਇਹ ਕਹਿ ਦਿੰਦੀ ਹੈ, ਤੁਸੀਂ ਸਾਡੇ ਲਈ ਕੀਤਾ ਕੀ ਹੈ? ਕਈ ਵਾਰੀ ਜਿਹੜੇ ਅਗਲੇ ਬੱਚੇ ਆ ਨਾ, ਉਹ ਕਹਿ ਦਿੰਦੇ ਆ ਤੁਸੀਂ ਸਾਡੇ ਲਈ ਕੀ ਕੀਤਾ? ਤੇ ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾਂ ਸਾਡਾ ਗੁਰੂ ਸਾਡਾ ਮਾਂ-ਬਾਪ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪਹਿਲਾਂ ਸਿਖਾਉਂਦੀ ਹੈ, ਪਹਿਲੀ ਮਾਂ ਦੀ ਰਿਸਪੈਕਟ ਕਰੋ, ਬਾਪ ਦੀ ਇੱਜ਼ਤ ਕਰੋ। ਤੇ ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਬਣਿਆ, ਗੁੱਸਾ ਨਾ ਮਨਾਇਓ, ਉਹ ਭਾਵੇਂ ਇੱਥੇ ਆਣ ਕੇ ਲਕੀਰਾਂ ਕੱਢੀ ਜਾਵੇ, ਮਹਾਰਾਜ ਕਿਤੇ ਪਖੰਡ ਕਰਦਾ, ਹੋਰ ਕੀ ਹੈ ਇਹ, ਸਿਵਾਏ ਪਖੰਡ ਤੋਂ ਹੋਰ ਤਾਂ ਹੈ ਹੀ ਕੁਝ ਨਹੀਂ ਹੈ। ਤੂੰ ਗੁਰੂ ਅੱਗੇ ਆਣ ਕੇ ਨਮਸਕਾਰਾਂ ਕਰੀ ਜਾਵੇਂ, ਜੇ ਮਾਂ ਦਾ ਨਹੀਂ ਬਣਿਆ, ਬਾਪ ਦਾ ਨਹੀਂ ਬਣਿਆ। ਮੈਂ ਨਹੀਂ ਕਹਿ ਰਿਹਾ, ਭਾਈ ਗੁਰਦਾਸ ਜੀ ਦਾ ਬਚਨ ਹੈ, ਮਾਂ ਪਿਓ ਪਰ ਹਰ ਸੁਣੈ ਵੇਦ। ਮਾਂ ਬਾਪ ਛੱਡ ਕੇ ਤੇ ਕੋਈ ਬੰਦਾ ਕਵੇ ਮੈਂ ਤੇ ਪਾਠ ਬਹੁਤ ਕਰਦਾ, ਤੂੰ ਪਾਠ ਕਰਦਾ, ਪਾਠ ਨੂੰ ਜਿਉਂਦਾ ਥੋੜ੍ਹਾ, ਬਾਣੀ ਜਿਉਣੀ ਹੈ। ਜਿਹੜਾ ਆਪਾਂ ਪਾਠ ਕਰਨਾ ਨਾ, ਉਹਨੂੰ ਆਪਣੇ ਕਰਮਾਂ 'ਚ ਲੈ ਕੇ ਆਉਣਾ ਹੈ। ਜਦੋਂ ਤੱਕ ਬਾਣੀ ਸਾਡੇ ਕਰਮਾਂ 'ਚ ਨਹੀਂ ਆਈ, ਉਹਦੇ ਪੜ੍ਹੇ ਦਾ ਕੋਈ ਅਰਥ ਨਹੀਂ ਰਹਿ ਗਿਆ। ਉਹ ਤੇ ਸੇਮ ਇੱਦਾਂ ਹੋ ਗਿਆ ਵੀ ਜਿਵੇਂ ਕਿ ਮਰੀਜ਼ ਨੂੰ ਡਾਕਟਰ ਦੀ ਦੱਸੀ ਹੋਈ ਦਵਾਈ ਪਤਾ ਤੇ ਹੈਗਾ, ਪਰ ਦਵਾਈ ਖਾਂਦਾ ਨਹੀਂ, ਪਰਹੇਜ਼ ਨਹੀਂ ਕਰਦਾ, ਤੇ ਡਾਕਟਰ ਆਂਦਾ ਤੂੰ ਠੀਕ ਕਿੱਦਾਂ ਹੋਏਗਾ ਤੈਨੂੰ? ਉਹ ਆਂਦਾ ਜੀ ਮੈਨੂੰ ਦਵਾਈ ਦਾ ਪਤਾ, ਮੈਂ ਦਵਾਈ ਦਾ ਰੋਜ਼ ਨਾਂ ਲੈਂਦਾ। ਕਹਿੰਦਾ ਕਾਕਾ ਨਾਂ ਲੈਣ ਨਾਲ ਠੀਕ ਨਹੀਂ ਹੋਣਾ, ਦਵਾਈ ਖਾਣੀ ਵੀ ਪੈਣੀ ਹੈ ਤੇ ਪਰਹੇਜ਼ ਵੀ ਕਰਨਾ ਪੈਣਾ। ਇਹ ਜਿਹੜੀ ਗੁਰਮਤਿ ਦੀ ਦਵਾਈ ਹੈ, ਇਹ ਜਿਹੜਾ ਗੁਰਮਤਿ ਦਾ ਉਪਦੇਸ਼ ਹੈ, ਇਹਨੂੰ ਆਪਣੇ ਕਰਮਾਂ 'ਚ ਲੈ ਕੇ ਆਉਣਾ ਪੈਣਾ। ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਜੇ ਤੁਸੀਂ ਕਰੋਗੇ ਅੱਗੇ ਆਪਣੇ ਬੱਚੇ ਕਰਨਗੇ। ਇੱਕ ਬੇਨਤੀ ਕਰਾਂ, ਜਦੋਂ ਬੰਦਾ ਵਿਆਹਿਆ ਜਾਂਦਾ ਹੈ, ਜਦੋਂ ਉਹਦੇ ਆਪਣੇ ਅੱਗੇ ਬੱਚੇ ਹੋ ਜਾਂਦੇ, ਤੁਹਾਨੂੰ ਤੁਹਾਡੇ ਬੱਚੇ ਵੇਖ ਰਹੇ ਨੇ, ਜਿੱਦਾਂ ਦਾ ਤੁਸੀਂ ਆਪਣੀ ਮਾਂ ਨਾਲ ਵਿਹਾਰ ਕਰਦੇ ਹੋ, ਉਦਾਂ ਦਾ ਉਹਨਾਂ ਤੁਹਾਡੇ ਨਾਲ ਕਰਿਆ ਕਰਨਾ।